ITALY ਦੇ ਸ਼ਹਿਰ ਬੋਰਗੋਨੋਵੋ ਵਿਖੇ 9ਵੇਂ ਭਾਗਵਤੀ ਜਾਗਰਨ ਦਾ ਕੀਤਾ ਗਿਆ ਆਯੋਜਨ।
ਜੈ ਮਾਤਾ ਦੀ ਐਸੋਸੀਏਸ਼ਨ ਬੋਰਗੋਨੋਵੋ ਪਚੈਂਸਾ ITALY ਵੱਲੋਂ ਮਹਾਮਾਈ ਦਾ 9ਵਾਂ ਵਿਸ਼ਾਲ ਜਾਗਰਣ ਕਰਵਾਇਆ ਗਿਆ ਹੈ।
ਪੰਜਾਬੀ ਲੋਕ ਗਾਇਕ ਸਤਵਿੰਦਰ ਬੁੱਗਾ ਨੇ ਲਗਵਾਈ ਹਾਜ਼ਰੀ।
ਮੈਨੂੰ ਸਪੈਸ਼ਲ ਇਹਨਾਂ ਵੱਲੋਂ ਇੰਡੀਆ ਤੋਂ ਬੁਲਾਇਆ ਗਿਆ ਹੈ ਮਹਾਮਾਈ ਦੇ ਗੁਣਗਾਨ ਕਰਨ ਲਈ। ਸੋ ਮੈਂ ਸਾਰੀ ਹੀ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੰਗਤ ਦੇ ਰੂਬਰੂ ਕੀਤਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਉੱਤਰੀ ITALY ਦੇ ਸ਼ਹਿਰ ਬੋਰਗੋਨੋਵੋ ਵਲਤਦੋਨੋ ਵਿਖੇ ਜੈ ਮਾਤਾ ਦੀ ਐਸੋਸੀਏਸ਼ਨ ਵੱਲੋਂ 9ਵਾਂ ਸਾਲਾਨਾ ਭਗਵਤੀ ਜਾਗਰਣ ਕਰਾਇਆ ਗਿਆ, ਜਿਸ ਵਿੱਚ ਦੂਰੋਂ ਨੇੜਿਓਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਲਗਵਾਈ ਅਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬੀ ਲੋਕ ਗਾਇਕ ਸਤਵਿੰਦਰ ਬੁੱਗਾ ਨੇ ਮਾਤਾ ਰਾਣੀ ਦੀਆਂ ਭੇਟਾਂ ਨਾਲ ਪੂਰੇ ਪੰਡਾਲ ਨੂੰ ਮਾਤਾ ਦੇ ਜੈਕਾਰਿਆਂ ਨਾਲ ਗੂੰਜਣ ਲਗਾ ਦਿੱਤਾ। ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਜਾਗਰਣ ਦੀ ਰੌਣਕ ਨੂੰ ਵਧਾ ਰਿਹਾ ਸੀ। ਮਾਤਾ ਰਾਣੀ ਦਾ ਦਰਬਾਰ ਬਹੁਤ ਹੀ ਸੁਚੱਜੇ ਢੰਗ ਨਾਲ ਸਜਾਇਆ ਗਿਆ ਅਤੇ ਪ੍ਰਬੰਧਕ ਕਮੇਟੀ ਵੱਲੋਂ ਵਧੀਆ ਪ੍ਰਬੰਧ ਕੀਤਾ ਗਿਆ। ਵੱਖ-ਵੱਖ ਸ਼ਰਧਾਲੂਆਂ ਵੱਲੋਂ ਆਪਣੀ ਸ਼ਰਧਾ ਮੁਤਾਬਕ ਲੰਗਰ ਲਗਾਏ ਗਏ। ਜੈ ਮਾਤਾ ਦੀ ਐਸੋਸੀਏਸ਼ਨ ਵੱਲੋਂ ਦੂਰੋਂ ਨੇੜਿਓਂ ਪਹੁੰਚੀਆਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਬੋਰਗੋਨੋਵੋ ਜਾਗਰਣ ਸੀਗਾ, ਦਿਨ ਸ਼ਨੀਵਾਰ 18 ਅਕਤੂਬਰ 2025 ਨੂੰ, ਤੇ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਤੇ ਜਿੱਦਾਂ ਕਿ ਅੱਜ ਤੁਹਾਨੂੰ ਪਤਾ, ਇੰਡੀਆ ਤੋਂ ਸਪੈਸ਼ਲ ਇੰਟਰਨੈਸ਼ਨਲ ਕਲਾਕਾਰ ਸਤਵਿੰਦਰ ਬੁੱਗਾ ਜੀ ਜਾਗਰਣ 'ਚ ਹਾਜ਼ਰੀ ਲਗਾਉਣ ਆ ਰਹੇ ਨੇ ਤੇ ਅਸੀਂ ਸਾਰੀ ਸੰਗਤ ਦਾ ਕਮੇਟੀ ਮੈਂਬਰਾਂ ਵੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਸੰਗਤ ਨੇ ਬਹੁਤ ਹੀ ਸਾਡਾ ਸਾਥ ਦਿੱਤਾ ਵਾ। ਤੇ thank you, ਜੈ ਮਾਤਾ ਦੀ।
ਜੈ ਮਾਤਾ ਦੀ ਐਸੋਸੀਏਸ਼ਨ ਬੋਰਗੋਨੋਵੋ ਪਚੈਂਸਾ ITALY ਵੱਲੋਂ ਮਹਾਮਾਈ ਦਾ 9ਵਾਂ ਵਿਸ਼ਾਲ ਜਾਗਰਣ ਕਰਵਾਇਆ ਗਿਆ ਹੈ, ਜਿਹਦੇ ਵਿੱਚ ਮੈਨੂੰ ਸਪੈਸ਼ਲ ਇਹਨਾਂ ਵੱਲੋਂ ਇੰਡੀਆ ਤੋਂ ਬੁਲਾਇਆ ਗਿਆ ਹੈ ਮਹਾਮਾਈ ਦੇ ਗੁਣਗਾਨ ਕਰਨ ਲਈ। ਸੋ ਮੈਂ ਸਾਰੀ ਹੀ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੰਗਤ ਦੇ ਰੂਬਰੂ ਕੀਤਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਹਾਮਾਈ ਦੇ ਜਾਗਰਣ ਦੇ ਵਿੱਚ ਹਾਜ਼ਰੀ ਲਗਵਾ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਬਹੁਤ ਬਹੁਤ ਮਿਹਰਬਾਨੀ। ਜੈ ਮਾਤਾ ਦੀ।
ITALY ਦੇ ਸ਼ਹਿਰ ਬੋਰਗੋਨੋਵੋ ਵਿਖੇ 9ਵੇਂ ਭਗਵਤੀ ਜਾਗਰਨ ਦਾ ਕੀਤਾ ਗਿਆ ਆਯੋਜਨ।
ਜੈ ਮਾਤਾ ਦੀ ਐਸੋਸੀਏਸ਼ਨ ਬੋਰਗੋਨੋਵੋ ਪਚੈਂਸਾ ITALY ਵੱਲੋਂ ਮਹਾਮਾਈ ਦਾ 9ਵਾਂ ਵਿਸ਼ਾਲ ਜਾਗਰਣ ਕਰਵਾਇਆ ਗਿਆ ਹੈ।
ਪੰਜਾਬੀ ਲੋਕ ਗਾਇਕ ਸਤਵਿੰਦਰ ਬੁੱਗਾ ਨੇ ਲਗਵਾਈ ਹਾਜ਼ਰੀ।
ਮੈਨੂੰ ਸਪੈਸ਼ਲ ਇਹਨਾਂ ਵੱਲੋਂ ਇੰਡੀਆ ਤੋਂ ਬੁਲਾਇਆ ਗਿਆ ਹੈ ਮਹਾਮਾਈ ਦੇ ਗੁਣਗਾਨ ਕਰਨ ਲਈ। ਸੋ ਮੈਂ ਸਾਰੀ ਹੀ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੰਗਤ ਦੇ ਰੂਬਰੂ ਕੀਤਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਉੱਤਰੀ ITALY ਦੇ ਸ਼ਹਿਰ ਬੋਰਗੋਨੋਵੋ ਵਲਤਦੋਨੋ ਵਿਖੇ ਜੈ ਮਾਤਾ ਦੀ ਐਸੋਸੀਏਸ਼ਨ ਵੱਲੋਂ 9ਵਾਂ ਸਾਲਾਨਾ ਭਗਵਤੀ ਜਾਗਰਨ ਕਰਾਇਆ ਗਿਆ, ਜਿਸ ਵਿੱਚ ਦੂਰੋਂ ਨੇੜਿਓਂ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਲਗਵਾਈ ਅਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬੀ ਲੋਕ ਗਾਇਕ ਸਤਵਿੰਦਰ ਬੁੱਗਾ ਨੇ ਮਾਤਾ ਰਾਣੀ ਦੀਆਂ ਭੇਟਾਂ ਨਾਲ ਪੂਰੇ ਪੰਡਾਲ ਨੂੰ ਮਾਤਾ ਦੇ ਜੈਕਾਰਿਆਂ ਨਾਲ ਗੂੰਜਣ ਲਗਾ ਦਿੱਤਾ। ਸ਼ਰਧਾਲੂਆਂ ਦਾ ਠਾਠਾ ਮਾਰਦਾ ਇਕੱਠ ਜਾਗਰਣ ਦੀ ਰੌਣਕ ਨੂੰ ਵਧਾ ਰਿਹਾ ਸੀ। ਮਾਤਾ ਰਾਣੀ ਦਾ ਦਰਬਾਰ ਬਹੁਤ ਹੀ ਸੁਚੱਜੇ ਢੰਗ ਨਾਲ ਸਜਾਇਆ ਗਿਆ ਅਤੇ ਪ੍ਰਬੰਧਕ ਕਮੇਟੀ ਵੱਲੋਂ ਵਧੀਆ ਪ੍ਰਬੰਧ ਕੀਤਾ ਗਿਆ। ਵੱਖ-ਵੱਖ ਸ਼ਰਧਾਲੂਆਂ ਵੱਲੋਂ ਆਪਣੀ ਸ਼ਰਧਾ ਮੁਤਾਬਕ ਲੰਗਰ ਲਗਾਏ ਗਏ। ਜੈ ਮਾਤਾ ਦੀ ਐਸੋਸੀਏਸ਼ਨ ਵੱਲੋਂ ਦੂਰੋਂ ਨੇੜਿਓਂ ਪਹੁੰਚੀਆਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਬੋਰਗੋਨੋਵੋ ਜਾਗਰਣ ਸੀਗਾ, ਦਿਨ ਸ਼ਨੀਵਾਰ 18 ਅਕਤੂਬਰ 2025 ਨੂੰ, ਤੇ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਜਿੱਦਾਂ ਕਿ ਅੱਜ ਤੁਹਾਨੂੰ ਪਤਾ, ਇੰਡੀਆ ਤੋਂ ਸਪੈਸ਼ਲ ਇੰਟਰਨੈਸ਼ਨਲ ਕਲਾਕਾਰ ਸਤਵਿੰਦਰ ਬੁੱਗਾ ਜੀ ਜਾਗਰਣ 'ਚ ਹਾਜ਼ਰੀ ਲਗਾਉਣ ਆ ਰਹੇ ਨੇ, ਤੇ ਅਸੀਂ ਸਾਰੀ ਸੰਗਤ ਦਾ ਕਮੇਟੀ ਮੈਂਬਰਾਂ ਵੱਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਸੰਗਤ ਨੇ ਬਹੁਤ ਹੀ ਸਾਡਾ ਸਾਥ ਦਿੱਤਾ ਵਾ, ਤੇ thank you, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਐਸੋਸੀਏਸ਼ਨ ਬੋਰਗੋਨੋਵੋ ਪਚੈਂਸਾ ITALY ਵੱਲੋਂ ਮਹਾਮਾਈ ਦਾ 9ਵਾਂ ਵਿਸ਼ਾਲ ਜਾਗਰਣ ਕਰਵਾਇਆ ਗਿਆ ਹੈ, ਜਿਹਦੇ ਵਿੱਚ ਮੈਨੂੰ ਸਪੈਸ਼ਲ ਇਹਨਾਂ ਵੱਲੋਂ ਇੰਡੀਆ ਤੋਂ ਬੁਲਾਇਆ ਗਿਆ ਹੈ ਮਹਾਮਾਈ ਦੇ ਗੁਣਗਾਨ ਕਰਨ ਲਈ। ਸੋ ਮੈਂ ਸਾਰੀ ਹੀ ਕਮੇਟੀ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਸੰਗਤ ਦੇ ਰੂਬਰੂ ਕੀਤਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮਹਾਮਾਈ ਦੇ ਜਾਗਰਣ ਦੇ ਵਿੱਚ ਹਾਜ਼ਰੀ ਲਗਵਾ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਬਹੁਤ ਬਹੁਤ ਮਿਹਰਬਾਨੀ। ਜੈ ਮਾਤਾ ਦੀ।